ਜੀ ਸਤਿ ਸ਼੍ਰੀ ਅਕਾਲ ਜੀ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ ਤੰਦਰੁਸਤ ਹੋਵੋਗੇ ਅੱਜ ਅਪਾ ਬਹੁਤ ਹੀ ਸੋਹਣੇ ਸੂਟ ਰੈਡੀ ਕੀਤੇ ਨੇ ਜੋ ਕਿ ਮਸ਼ੀਨ ਵਰਕ ਦੇ ਸੂਟ ਰੈਡੀ ਹੋਏ ਹੋਏ ਨੇ ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਨੂੰ ਬਹੁਤ-ਬਹੁਤ ਧੰਨਵਾਦ ਜੀ ਅਪਾ ਬਹੁਤ ਸੋਹਣਾ ਸੂਟ ਰੈਡੀ ਕੀਤਾ ਅਪਾ ਤੁਹਾਨੂੰ ਦਿਖਾਉਣੇ ਆ ਜੇ ਦਿੱਤੇ ਆਪਾਂ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਸੂਟ ਹੈ ਤੁਸੀਂ ਡਿਜ਼ਾਈਨ ਚੈੱਕ ਕਰੋ ਬਹੁਤ ਹੀ ਸੋਹਣਾ ਸੂਟ ਬਣਿਆ ਹੈ ਵਰਕ ਦੀ ਫਿਨਿਸ਼ਿੰਗ ਬਹੁਤ ਹੈ ਬਹੁਤ ਹੀ ਫਿਨਿਸ਼ਿੰਗ ਨਾਲ ਵਰਕ ਕੀਤਾ ਆਪਾਂ ਨੇ ਇਹ ਵਾਲੀ ਇਹਦੇ 슬ੀਵਸ ਤੇ ਵਰਕ ਹੋਇਆ ਹੈਗੇ 슬ੀਵਸ ਬਹੁਤ ਸੋਹਣੇ ਬਣੇ ਨੇਗੇ ਇਹਦੀ ਬਾਟਮ ਤੇ ਵੀ ਬਹੁਤ ਵਧੀਆ ਕੰਮ ਕੀਤਾ ਆਪਾਂ ਨੇ ਇਹ ਵਾਲੀ ਬਾਟਮ ਇਹਦੇ ਨਾਲ ਇਸ ਤਰ੍ਹਾਂ ਬਾਟਮ ਤੇ ਵਰਕ ਹੋਇਆ ਹੈ ਦੇਸਰਟ ਫਰੰਟ ਤੇ ਕਲੀਆਂ ਬਣੀ ਹੋਈਆਂ ਨੇ ਇਹ ਇਹ ਆਪਾਂ ਨੇ 골ਡਨ ਜ਼ਰੀ ਨਾਲ ਕੰਮ ਕੀਤਾ ਹੈ ਅਗਲਾ ਸੂਟ ਇਹਦੇ ਤੇ ਆਪਾਂ ਨੇ ਗ੍ਰੇ कलर ਦਾ ਰੈਡੀ ਕੀਤਾ ਹੈ ਸੇਮ ਡਿਜ਼ਾਈਨ ਦਾ ਇਹਦੇ ਤੇ ਆਪਾਂ ਨੇ ਸਰਵਰ ਜ਼ਰੀ ਲਗਾਈ ਹੈ ਇਹ ਵੀ ਡਿਜ਼ਾਈਨ ਤਾਂ ਸੇਮ ਹੀ ਹੈਗਾ ਸਿਲਵਰ ਜਰੀ ਨਾਲ ਵੀ ਬਹੁਤ ਸੋਹਣਾ suit ਬਣਦਾ ਹੈ ਇਸ ਤਰ੍ਹਾਂ ਇਹਦੇ ਵੀ ਸੇਮ ਹੀ 슬ੀਵਸ ਬਣੇ ਨੇਗੇ ਇਹ ਡੀਨ ਨੂੰ ਤੁਸੀਂ ਕਿਸੇ ਵੀ ਕਲਰ ਚ ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜਰੂਰ ਕਰਨਾ ਜੀ ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੁਹਾਨੂੰ suit ਕਿੱਦਾਂ ਦਾ ਲੱਗੇ ਥੈਂਕ ਯੂ